ਨਗਰ ਕੌਂਸਲ ਵੱਲੋਂ ਨਾਜਾਇਜ਼ ਕਬਜ਼ਾ ਧਾਰਕਾਂ ਤੇ ਚੱਲਿਆ ਪੀਲਾ ਪੰਜਾ। ਸਮਾਣਾ ਵਿੱਚ ਨਗਰ ਕੌਂਸਲ ਵੱਲੋਂ ਸ਼ਹਿਰ ਵਿੱਚ ਨਾਜਾਇਜ਼ ਕਬਜ਼ਾ ਧਾਰਕਾਂ ਤੇ ਚਲਾਇਆ ਪੀਲਾ ਪੰਜਾ। ਅੱਜ ਨਗਰ ਕੌਂਸਲ ਸਮਾਣਾ ਵੱਲੋਂ ਪਬਲਿਕ ਸਕੂਲ ਦੇ ਸਾਹਮਣੇ ਇੱਕ ਨਿੱਜੀ ਸ਼ੋਰੂਮ ਮਾਲਕ ਵੱਲੋਂ ਕੀਤੇ ਨਾਜਾਇਜ਼ ਕਬਜ਼ੇ ਨੂੰ ਜੇਸੀਬੀ ਦੀ ਮਦਦ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨੇ ਦੱਸਿਆ ਕਿ ਸ਼ੋਰੂਮ ਮਾਲਕ ਵੱਲੋਂ ਨਾਜਾਇਜ਼ ਕਬਜ਼ਾ ਕਰਕੇ ਜਗ੍ਹਾ ਕਿਰਾਏ ਤੇ ਦੇ ਦਿੱਤੀ ਸੀ ਅਤੇ ਭਾਰੀ ਮਾਤਰਾ ਵਿੱਚ ਉੱਥੇ ਇਲੈਕਟ੍ਰੋਨਿਕ ਦਾ ਸਮਾਨ ਵੀ ਰੱਖ ਦਿੱਤਾ ਗਿਆ ਸੀ। ਕੱਲ ਨਗਰ ਕੌਂਸਲ ਵੱਲੋਂ ਸ਼ੋਰੂਮ ਮਾਲਕ ਨੂੰ ਬੁਲਾ ਕੇ ਜਗ੍ਹਾ ਖਾਲੀ ਕਰਨ ਲਈ ਕਿਹਾ ਗਿਆ ਸੀ, ਪਰ ਉਸਨੇ ਜਗ੍ਹਾ ਖਾਲੀ ਨਹੀਂ ਕੀਤੀ, ਜਿਸ ਤੇ ਅੱਜ ਜੇਸੀਬੀ ਨਾਲ ਜਗ੍ਹਾ ਖਾਲੀ ਕਰਵਾਈ ਗਈ।
ਧਾਰੀ ਅੱਜ ਕਬਜ਼ੇ ਕੀਤੇ ਸੀ ਤੁਹਾਡੀ ਮੁਹਿੰਮ ਦੇ ਤਹਿਤ, ਅੱਜ ਕੀ ਕਹਿਣਾ ਚਾਹੁੰਦੇ, ਕਬਜ਼ਾ ਕਿੰਨਾ ਕੁ
ਇਹ ਜਗ੍ਹਾ ਸੀਗੀ, ਸਰਕਾਰੀ ਜਗ੍ਹਾ ਸੀਗੀ ਇੱਥੇ। ਇਹ ਇਹਨਾਂ ਨੇ ਸ਼ਟਰ ਲਾ ਕੇ 2 ਕੁ ਦਿਨ ਪਹਿਲਾਂ, ਦੇਖੋ ਤੁਸੀਂ ਆ 10-12 ਫਰਿੱਜ ਪਏ ਨੇ, ਫਰਿੱਜ ਧਰ ਕੇ ਜਗ੍ਹਾ ਹੀ ਮੈਨੂੰ ਪਤਾ ਲੱਗਿਆ ਕਿਰਾਏ ਤੇ ਦੇਤੀ। ਉਹ ਕਹਿ ਰਹੇ ਸੀ ਗੁੱਗਾ ਮਾੜੀ ਜਗ੍ਹਾ ਨਹੀਂ ਸੀਗੀ, ਇਹ ਬਹੁਤ ਦੇਰ ਤੋਂ ਖਾਲੀ ਪਈ ਸੀ। 2 ਕੁ ਦਿਨ 'ਚ ਇੱਥੇ ਕਬਜ਼ਾ ਕੀਤਾ ਨਾ, ਸ਼ਟਰ ਜਿਹਾ ਲਾ ਲਿਆ ਸ਼ੈੱਡ ਪਾ ਕੇ। ਉਹ ਮੈਨੂੰ ਪਰਸੋਂ ਪਤਾ ਲੱਗਿਆ ਸੀਗਾ। ਕੱਲ ਇਹਨੂੰ ਬੁਲਾਇਆ ਦਫ਼ਤਰ, ਮੈਂ ਕਿਹਾ ਵੀ ਰਿਮੂਵ ਕਰ ਲਓ ਆਪਣੇ ਆਪ ਤੁਸੀਂ, ਗਲਤ ਹੈ ਇਹ। ਇਹ ਮੰਨੇ ਨਹੀਂ ਤੇ ਅੱਜ ਅਸੀਂ ਰਿਮੂਵ ਕਰਤਾ ਆ ਕੇ ਸਵੇਰੇ ਬਸ।
ਅੱਗੇ ਵੀ ਮੁਹਿੰਮ ਜਾਰੀ ਰਹੇਗੀ ਇਹ?
ਹਾਂਜੀ ਹਾਂ, ਬਿਲਕੁਲ ਜਾਰੀ ਰਹੂਗੀ ਜੀ।